ਕਿਸਾਨ ਵੀਰੋ, ਅੱਜ ਦੇ ਬਾਸਮਤੀ ਦੀਆਂ ਵੱਖ-ਵੱਖ ਕਿਸਮਾਂ ਦੇ ਭਾਅ ਸੰਬੰਧੀ ਤੁਹਾਡੇ ਨਾਲ ਜਾਣਕਾਰੀ ਸਾਂਝੀ ਕਰ ਰਹੇ ਹਾਂ। ਤਰਾਵੜੀ ਮੰਡੀ ਦੇ ਵਿੱਚ ਨਵਾਂ ਝੋਨਾ 1509 ਹੱਥ ਦਾ ਵੱਢਿਆ ਹੋਇਆ 2822 ਰੁਪਏ ਤੱਕ ਵਿਕਿਆ। ਇਸੇ ਤਰ੍ਹਾਂ ਹੀ ਪੁਰਾਣੀ 1509 ਚੌਲ 3250 ਰੁਪਏ ਤੱਕ ਵਿਕੇ ਨੇ। ਇਸੇ ਤਰ੍ਹਾਂ ਹੀ 1121 ਹੱਥ ਦੀ ਵੱਢੀ ਹੋਈ 4600 ਰੁਪਏ ਤੱਕ ਵਿਕੀ ਹੈ। ਘੱਟ ਤੋਂ ਘੱਟ ਕੀਮਤ 4100 ਰੁਪਏ ਰਹੀ ਹੈ। 1718 ਦੀ ਗੱਲ ਕੀਤੀ ਜਾਵੇ ਤਾਂ ਇਸ ਦਾ ਘੱਟੋ ਘੱਟ ਕੀਮਤ 4100 ਰੁਪਏ, ਵੱਧ ਤੋਂ ਵੱਧ 4300 ਰੁਪਏ ਰਹੀ ਹੈ। ਝੋਨਾ ਸ਼ਰਬਤੀ ਭਾਅ ਘੱਟ ਤੋਂ ਘੱਟ 2000 ਰੁਪਏ ਤੋਂ ਲੈ ਕੇ 2325 ਰੁਪਏ ਤੱਕ ਰਿਹਾ। ਇਸੇ ਤਰ੍ਹਾਂ ਝੋਨਾ ਸੁਗੰਧਾ, ਇਸ ਦੀ ਕੀਮਤ ਵੀ 2100 ਰੁਪਏ ਤੋਂ ਲੈ ਕੇ 2550 ਰੁਪਏ ਤੱਕ ਰਹੀ ਹੈ। ਬਾਸਮਤੀ ਸਟੈਂਡਰਡ 5500 ਰੁਪਏ ਤੱਕ ਵਿਕੀ ਹੈ ਪ੍ਰਤੀ ਕੁਇੰਟਲ ਤੇ 13,000 ਦੇ ਲਗਭਗ ਇਸ ਦੇ ਥੈਲੇ ਆਏ ਨੇ ਕਹਿ ਲਈਏ ਮੰਡੀ ਦੇ ਵਿੱਚ। ਤੇ ਇਸੇ ਤਰ੍ਹਾਂ ਹੀ ਸਮਾਲਖਾ ਮੰਡੀ, ਉਹਨਾਂ ਦੇ ਵਿੱਚ ਵੀ ਇਹ ਰੇਟ ਜਿਹੜੇ ਨੇ ਲਗਭਗ 2100 ਰੁਪਏ ਤੋਂ ਲੈ ਕੇ 2600 ਰੁਪਏ ਤੱਕ ਰਹੇ ਨੇ 1509 ਦੇ। ਕਰਨਾਲ ਮੰਡੀ ਦੇ ਵਿੱਚ 1509 ਹੱਥ ਦੀ ਵੱਢੀ ਹੋਈ 2500 ਰੁਪਏ ਤੋਂ ਲੈ ਕੇ 2720 ਰੁਪਏ। ਟੋਹਾਣੇ ਮੰਡੀ ਦੇ ਵਿੱਚ 1509 ਹੱਥ ਦੀ ਵੱਢੀ ਹੋਈ 2500 ਰੁਪਏ ਤੋਂ ਲੈ ਕੇ 2900 ਰੁਪਏ। ਲਾਡਵੇ ਮੰਡੀ ਦੇ ਵਿੱਚ 1509 ਹੱਥ ਦੀ ਵੱਢੀ ਹੋਈ ਵੱਧ ਤੋਂ ਵੱਧ 2920 ਰੁਪਏ ਤੱਕ ਵਿਕੀ ਹੈ ਤੇ ਘੱਟ ਤੋਂ ਘੱਟ 2700 ਰੁਪਏ ਰੇਟ ਰਿਹਾ ਹੈ। ਰਦੌਰ ਮੰਡੀ ਦੇ ਵਿੱਚ 1509 ਦਾ ਰੇਟ 2400 ਰੁਪਏ ਤੋਂ ਲੈ ਕੇ 2845 ਰੁਪਏ ਹੈ। ਨੀਤ ਸਿੰਘ ਮੰਡੀ ਦੇ ਵਿੱਚ 1509 ਹੱਥ ਦੀ ਵੱਢੀ ਹੋਈ 2500 ਰੁਪਏ ਤੋਂ ਲੈ ਕੇ 2650 ਤੱਕ ਵਿਕੀ ਹੈ। ਸਮਾਣਾ ਮੰਡੀ ਦੇ ਵਿੱਚ ਧਾਨ 1509 ਹੱਥ ਦੀ ਵੱਢੀ ਹੋਈ 2600 ਰੁਪਏ ਤੋਂ ਲੈ ਕੇ 2765 ਰੁਪਏ ਤੱਕ ਇਹਦੀ ਕੀਮਤ ਰਹੀ ਹੈ। ਪਿਪਰੀਆ ਮੰਡੀ ਦੇ ਵਿੱਚ ਧਾਨ ਪੂਛਾ ਜਿਹੜੀ ਹੈ ਉਸ ਦਾ ਰੇਟ ਵੱਧ ਤੋਂ ਵੱਧ 2920 ਰੁਪਏ ਰਿਹਾ ਹੈ 1509 ਦਾ। ਕੁਰੂਕਸ਼ੇਤਰ ਮੰਡੀ ਦੇ ਵਿੱਚ 1509 ਕਮੈਨ ਦੀ ਵੱਢੀ ਹੋਈ 2600 ਰੁਪਏ ਤੋਂ ਲੈ ਕੇ 2850 ਰੁਪਏ। ਰਤੀਆ ਮੰਡੀ 1509 ਹੱਥ ਦੀ ਵੱਢੀ ਹੋਈ 2751 ਰੁਪਏ ਤੱਕ ਵਿਕੀ ਹੈ। ਤਰਨਤਾਰਨ ਮੰਡੀ ਦੇ ਵਿੱਚ ਨਵਾਂ ਧਾਨ 1509 ਹੱਥ ਦੀ ਵੱਢੀ ਹੋਈ 2800 ਰੁਪਏ ਤੋਂ ਲੈ ਕੇ 2962 ਰੁਪਏ। ਅੰਮ੍ਰਿਤਸਰ ਮੰਡੀ ਦੇ ਵਿੱਚ 1509 ਹੱਥ ਦੀ ਵੱਢੀ ਹੋਈ 2800 ਰੁਪਏ ਤੋਂ ਲੈ ਕੇ 2931 ਰੁਪਏ। ਕੋਟਕਪੂਰਾ ਮੰਡੀ ਧਾਨ 1509 ਕੰਬਾਈਨ ਦੀ ਵੱਢੀ ਹੋਈ 2400 ਰੁਪਏ ਤੋਂ ਲੈ ਕੇ 2655 ਰੁਪਏ ਤੇ ਸੰਗਰੂਰ ਮੰਡੀ ਦੇ ਵਿੱਚ 2800 ਰੁਪਏ ਤੋਂ ਲੈ ਕੇ 3030 ਰੁਪਏ ਵਿਕੀ ਹੈ 1509 ਵੈਰਾਈਟੀ।